ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਚੈਂਪੀਅਨ ਟਰਾਫੀ ਜਿੱਤੇਗੀ ਰੋਹਿਤ ਸ਼ਰਮਾ ਤੇ ਸੀਨੀਅਰ ਸੰਨਿਆਸ ਨੂੰ ਲੈ ਕੇ ਵੱਡਾ ਐਲਾਨ, ਅਹਿਮ ਫੈਸਲਾ, ਕਿਹਾ ਮੈਂ ਇਸ ਫਾਰਮੈਟ ਤੇ ਸੰਨਿਆਸ। ਆਈ ਸੀ ਸੀ ਚੈਂਪੀਅਨ ਟਰਾਫੀ ਦੋ ਹਜ਼ਾਰ ਪੱਚੀ ਸ਼ੁਰੂ ਹੋਣ ਤੋਂ ਪਹਿਲਾਂ ਭਾਰਤ ਲਈ ਬਹੁਤ ਹੀ ਮਾੜੀ ਸ਼ੁਰੂਆਤ ਰਹੀ ਹੈ। ਟੈਸਟ ਮੈਚਾਂ ਵਿੱਚ ਘਰੇਲੂ ਮੈਦਾਨ ਤੇ ਵੀ ਹਾਰ ਮਿਲੀ ਹੈ ਅਤੇ ਵਰਲਡ ਟੈਸਟ ਚੈਂਪੀਅਨਸ਼ਿਪ ਵੀ ਗਵਾ ਲਈ ਦਿੱਤੀ ਗਈ ਸੀ, ਜਿਸ ਕਾਰਨ ਹਰ ਪਾਸੇ ਆਲੋਚਨਾ ਹੋ ਸ਼ੁਰੂ ਹੋ ਗਈ ਸੀ। ਰੋਹਿਤ ਸ਼ਰਮਾ ਦੀ ਕਪਤਾਨੀ ਤੇ ਸਵਾਲ ਉੱਠਣ ਲੱਗੇ। ਪਰ ਜਦੋਂ ਇਹ ਟੂਰਨਾਮੈਂਟ ਸ਼ੁਰੂ ਹੋਇਆ ਤਾਂ ਭਾਰਤੀ ਟੀਮ ਪੱਖੋਂ ਪੂਰੀ ਤਿਆਰ ਨਜ਼ਰ ਆਈ। ਟੀਮ ਦਾ ਕੰਬੀਨੇਸ਼ਨ ਵੀ ਬਿਹਤਰੀਨ ਰਿਹਾ। ਜਸਪ੍ਰੀਤ ਬੁਮਰਾਹ ਨੇ ਰੋਹਿਤ ਦੇ ਹੋਣ ਬਾਵਜੂਦ ਵੀ ਟੀਮ ਕਿਸੇ ਵੀ ਪੱਖੋਂ ਕਮਜ਼ੋਰ ਨਹੀਂ ਲੱਗੀ। ਭਾਰਤ ਦੀ ਪਲੇਇੰਗ ਗਿਆਰਾਂ ਦੇ ਹਰ ਖਿਡਾਰੀ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ, ਜਿਸ ਕਰਕੇ ਭਾਰਤੀ ਟੀਮ ਨੇ ਪੂਰੇ ਟੂਰਨਾਮੈਂਟ ਦੌਰਾਨ ਇੱਕ ਵੀ ਮੈਚ ਨਾ ਹਾਰਦੇ ਹੋਏ ਚੈਂਪੀਅਨਸ਼ਿਪ ਟਰਾਫੀ ਦੋ ਹਜ਼ਾਰ ਪੱਚੀ ਉੱਤੇ ਕਬਜ਼ਾ ਕਰ ਲਿਆ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।